ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਵੀਰਾਂ ਦੇ ਅੰਦਰ ਮਨ ਦੇ ਵਿੱਚ, ਹਿਰਦੇ ਦੇ ਵਿੱਚ ਇੱਕ ਸਵਾਲ ਆਉਂਦਾ ਹੈ ਕਿ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕੇ, ਕਿਉਂਕਿ ਪਰਮਾਤਮਾ ਨੂੰ ਮਿਲਣ ਵਾਸਤੇ ਹਿਰਦਾ ਜਿਹੜਾ ਨਿਰਮਲ ਚਾਹੀਦਾ ਹੈ। ਲੋਕੀ ਪੁੰਨਦਾਨ ਕਰਦੇ ਨੇ ਤੇ ਬੜੇ ਧਾਰਮਿਕ ਜਗ੍ਹਾਵਾਂ ਤੇ ਤੀਰਥਾਂ ਤੇ ਵੀ ਜਾਂਦੇ ਨੇ ਕਿ ਕਿਤੇ ਪਰਮਾਤਮਾ ਦਾ ਮਿਲਾਪ ਹੋ ਜਾਏ, ਪਰ ਹਿਰਦੇ ਦੀ ਜਿੰਨਾ ਚਿਰ ਸ਼ੁੱਧਤਾ ਨਹੀਂ ਹੁੰਦੀ, ਓਨਾ ਚਿਰ ਪਰਮਾਤਮਾ ਨਹੀਂ ਮਿਲਦਾ। ਤੇ ਇਹ ਹੁਣ ਕਿਵੇਂ ਹੋਇਆ ਜਾ ਸਕਦਾ ਹੈ? ਮਹਾਰਾਜ ਕਹਿੰਦੇ ਵੀ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਕੂੜ ਦੀ ਜਿਹੜੀ ਅੰਦਰ ਸਾਡੇ ਕੰਧ ਹੈ, ਪਰਦਾ ਹੈ ਹਉਮੈ ਦਾ, ਉਹ ਕਿਵੇਂ ਟੁੱਟੂਗਾ? ਤੇ ਉਹ ਪਰਦਾ ਜਦੋਂ ਪਰੇ ਹੋ ਗਿਆ ਤੇ ਪਰਮਾਤਮਾ ਦਾ ਮਿਲਾਪ ਹੋ ਜਾਣਾ। ਬਸ ਪਰਦੇ ਦੀ ਗੱਲ ਹੀ ਹੈ, ਪਰਦਾ ਹੋ ਗਿਆ ਪਰੇ ਤੇ ਪਰਮਾਤਮਾ ਦਾ ਮਿਲਾਪ ਹੋ ਜਾਣਾ। ਹੁਣ ਕਈਆਂ ਨੂੰ ਇਹ ਭੁਲੇਖਾ ਵੀ ਸ਼ਾਇਦ ਉਹ ਸੁੱਚਮ ਰੱਖਣ ਨਾਲ ਪਰਮਾਤਮਾ ਮਿਲ ਜੂ। ਕਈਆਂ ਨੂੰ ਇਹ ਆ ਵੀ ਉਹ ਮੌਨ ਰਹਿਣ ਨਾਲ, ਚੁੱਪ ਰਹਿਣ ਨਾਲ ਪਰਮਾਤਮਾ ਮਿਲ ਜੂਗਾ। ਕਈਆਂ ਨੂੰ ਇਹ ਆ ਵੀ ਉਹ ਭੁੱਖਿਆਂ ਰਹਿਣ ਨਾਲ ਮਿਲ ਜੂਗਾ। ਪਰ ਨਹੀਂ ਪਿਆਰਿਓ, ਗੁਰੂ ਸਾਹਿਬ ਦਾ ਬਚਨ ਹੈ, ਕਹਿੰਦੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਕਹਿੰਦੇ ਲੱਖਾਂ ਵਾਰਾਂ ਵੀ ਅਸੀਂ ਸੁੱਚਮ ਕਰ ਲਈਏ, ਤਨ ਨੂੰ ਲੱਖਾਂ ਵਾਰਾਂ ਧੋ ਲਈਏ, ਪਰ ਮਨ ਤਾਂ ਉੱਥੇ ਹੀ ਖੜਾ ਨਾ, ਮਨ ਦੇ ਵਿੱਚੋਂ ਵਿਕਾਰ ਨਹੀਂ ਜਾ ਸਕਦੇ। ਇਸ ਕਰਕੇ ਤਨ ਧੋਣ ਨਾਲ ਮਨ ਨਹੀਂ ਸੁੱਚਾ ਹੁੰਦਾ। ਇਸ ਕਰਕੇ ਜਿੰਨਾ ਚਿਰ ਸਾਡਾ ਮਨ ਨਹੀਂ ਸਾਫ਼, ਓਨਾ ਚਿਰ ਪਰਮਾਤਮਾ ਨਹੀਂ ਮਿਲਦਾ। ਮਹਾਰਾਜ ਕਹਿੰਦੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸੇ ਕਈ ਕਹਿੰਦੇ ਚੁੱਪ ਰਹਿਣ ਨਾਲ, ਮੌਨ ਕਰ ਲਓ ਵੀ ਮੌਨ ਰਹਿਣ ਨਾਲ ਪਰਮਾਤਮਾ ਮਿਲ ਜਾਂਦਾ। ਮਹਾਰਾਜ ਕਹਿੰਦੇ ਮੌਨੀ ਰਹਿਣ ਨਾਲ ਵੀ ਨਹੀਂ ਮਿਲਦਾ। ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਕਹਿੰਦੇ ਇੱਕ ਲਿਵ ਤਾਰ ਪਰਮਾਤਮਾ ਨੂੰ ਯਾਦ ਕਰਦੇ ਰਹੋ, ਮੌਨ ਹੋ ਜਾਓ, ਦੁਨੀਆ ਨਾਲ ਨਾ ਬੋਲੋ। ਪਰ ਦੁਨੀਆ ਕੰਨੀਓਂ ਤਾਂ ਤੁਸੀਂ ਮੌਨ ਹੋ ਗਏ, ਪਰ ਜਿਹੜਾ ਤੁਹਾਡਾ ਮਨ ਤਾਂ ਉੱਥੇ ਹੀ ਖੜਾ ਨਾ। ਮਨ ਦੇ ਜਿਹੜੇ ਫੁਰਨੇ ਆ, ਉਹ ਜਿੰਨਾ ਚਿਰ ਅਸੀਂ ਬੰਦ ਨਹੀਂ ਕਰਦੇ ਤੇ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਤੇ ਇੱਥੇ ਹੀ ਬਸ ਨਹੀਂ, ਕਈ ਕਹਿੰਦੇ ਵੀ ਭੁੱਖੇ ਰਹਿਣ ਨਾਲ ਪਰਮਾਤਮਾ ਮਿਲ ਜਾਂਦਾ, ਵਰਤ ਰੱਖ ਲਓ, ਐਂ ਕਰ ਲਓ। ਪਰ ਗੁਰਮੁਖ ਪਿਆਰਿਓ, ਇਹ ਚੀਜ਼ ਨਾਲ ਵੀ ਪਰਮਾਤਮਾ ਨਹੀਂ ਮਿਲਦਾ। ਗੁਰੂ ਸਾਹਿਬ ਦੀ ਬਾਣੀ ਪੜ੍ਹੋ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਹੁਣ ਭੁੱਖਾ ਤਨ ਤੇ ਰਹਿ ਜੂਗਾ, ਪਰ ਜਿਹੜਾ ਮਨ ਹੈ, ਮਨ ਨੂੰ ਕਾਹਦੀ ਭੁੱਖ ਹੈ? ਤ੍ਰਿਸ਼ਨਾ ਦੀ, ਅਗਨੀ ਦੀ।
ਸੋ ਜਿਵੇਂ ਅਗਨੀ ਦਾ ਸੁਭਾਅ ਹੁੰਦਾ, ਅਗਨੀ ਤੇ ਜਿੰਨੇ ਮਰਜ਼ੀ ਤੁਸੀਂ ਬਾਲਣ ਪਾਈ ਜਾਓ, ਕੁਝ ਵੀ ਪਾਈ ਜਾਓ, ਉਹਨੇ ਭਸਮ ਕਰੀ ਜਾਣਾ, ਸਾੜੀ ਜਾਣਾ। ਅਗਨੀ ਕਦੇ ਕਹਿੰਦੀ ਹੈ ਵੀ ਮੇਰੇ ਤੇ ਬਾਲਣ ਨਾ ਪਾਓ, ਬਸ ਕਰੋ, ਮੈਂ ਰੱਜ ਗਈ? ਇਸੇ ਤਰ੍ਹਾਂ ਤ੍ਰਿਸ਼ਨਾ ਦੀ ਜਿਹੜੀ ਅਗਨ ਆ ਸਾਡੇ ਅੰਦਰ, ਸੋ ਤ੍ਰਿਸ਼ਨਾ ਦੀ ਅਗਨ ਇਸ ਤਰ੍ਹਾਂ ਨਹੀਂ ਬੁਝਦੀ ਕਿ ਬਾਹਰੋਂ ਭੁੱਖਿਆਂ ਰਹਿਣ ਨਾਲ ਤ੍ਰਿਸ਼ਨਾ ਦੀ ਅਗਨੀ ਨਹੀਂ ਬੁਝਦੀ। ਇਸ ਕਰਕੇ ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਕਹਿੰਦੇ ਭੁੱਖੇ ਰਹਿਣ ਨਾਲ ਪਰਮਾਤਮਾ ਨਹੀਂ ਮਿਲਦਾ ਭਾਈ, ਕਿਉਂਕਿ ਮਨ ਦੀ ਭੁੱਖ ਜਿੰਨਾ ਚਿਰ ਨਹੀਂ ਜਾਂਦੀ, ਮਨ ਨੂੰ ਤਾਂ ਕਹਿੰਦੇ ਸੱਤ ਪੁਰੀਆਂ ਦੇ ਪਦਾਰਥ ਪੰਡਾ ਬੰਨ੍ਹ ਬੰਨ੍ਹ ਕੇ ਦੇ ਦਿਓ ਤੇ ਮਨ ਤਾਂ ਵੀ ਨਹੀਂ ਰੱਜਦਾ। ਭੁੱਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਤੇ ਸਾਹਸ ਸਿਆਣਪਾ ਲੱਖ ਹੋਵੇ ਤਾਂ ਇੱਕ ਨਾ ਚੱਲੈ ਨਾਲ। ਕਹਿੰਦੇ ਬੰਦਾ ਭਾਵੇਂ ਬੜਾ ਚਤੁਰ ਹੋਵੇ, ਚਲਾਕ ਹੋਵੇ, ਚਤੁਰਾਈਆਂ ਨਾਲ, ਚਲਾਕੀਆਂ ਨਾਲ ਲੋਕਾਂ ਨੂੰ ਠੱਗਿਆ ਜਾ ਸਕਦਾ ਹੈ। ਲੋਕਾਂ ਵਿੱਚ ਆਪਣੀ, ਸਾਧ ਸੰਗਤ ਜੀ, ਆਪਾਂ ਸ਼ੋਹਰਤ ਕਮਾ ਸਕਦੇ ਹਾਂ, ਮਾਇਆ ਕਮਾ ਸਕਦੇ ਹਾਂ, ਪਰ ਪ੍ਰਮਾਤਮਾ ਦੀ ਖੁਸ਼ੀ ਨਹੀਂ ਲੈ ਸਕਦੇ। ਇਸ ਕਰਕੇ ਲੱਖਾਂ ਸਿਆਣਪਾਂ ਹੋਣ ਬੰਦੇ ਕੋਲ, ਪਰ ਉਹ ਪਰਮਾਤਮਾ ਦੀ ਦਰਗਾਹ ਵਿੱਚ ਇੱਕ ਵੀ ਨਾਲ ਨਹੀਂ ਚੱਲਦੀ। ਸਿਆਣਪ ਨਾਲ ਵੀ ਪਰਮਾਤਮਾ ਨੂੰ ਨਹੀਂ ਪਾਇਆ ਜਾਂਦਾ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਫਿਰ ਕਹਿੰਦੇ ਕਿਵੇਂ ਪਾਇਆ ਜਾਊ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਕਹਿੰਦੇ ਇਹ ਸਵਾਲ ਹੈ ਇੱਕ, ਕਹਿੰਦੇ ਫਿਰ ਕਿਵੇਂ ਸਚਿਆਰੇ ਹੋਇਆ ਜਾਊ, ਕਿਵੇਂ ਹਿਰਦਾ ਸਾਫ਼ ਹੋਊ ਸਾਡਾ? ਮਹਾਰਾਜ ਨੇ ਨਾਲ ਹੀ ਦੱਸ ਦਿੱਤਾ, ਕਹਿੰਦੇ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਜਿਹੜੀ ਹਉਮੈ ਦੀ ਕੂੜ ਦੀ ਕੰਧ ਹੈ, ਤ੍ਰਿਸ਼ਨਾ ਦੀ ਕੰਧ ਹੈ ਅੰਦਰ, ਉਹ ਕਿਵੇਂ ਖਤਮ ਹੋਊਗੀ? ਤੇ ਅੱਗੇ ਮਹਾਰਾਜ ਇਹ ਸਵਾਲ ਦਾ ਜਵਾਬ ਦਿੰਦੇ ਨੇ, ਕਹਿੰਦੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਕਹਿੰਦੇ ਸਭ ਤੋਂ ਵੱਡਾ ਗੁਰੂ ਦਾ ਹੁਕਮ ਹੈ, ਜਿਨ੍ਹਾਂ ਨੇ ਹੁਕਮ ਸੱਤ ਕਰਕੇ ਮੰਨ ਲਿਆ ਵਾਹਿਗੁਰੂ ਦੇ ਭਾਣੇ ਨੂੰ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਭਾਣਾ ਕੀ ਹੈ, ਉਹਦਾ ਹੁਕਮ ਹੈ। ਸੋ ਜਿਹੜਾ ਉਹਦੇ ਹੁਕਮ ਵਿੱਚ ਰਹਿੰਦਾ, ਉਹਦੀ ਰਜ਼ਾ ਵਿੱਚ ਰਹਿੰਦਾ ਹੈ, ਤੇ ਪ੍ਰਮਾਤਮਾ ਭਾਈ ਉਹਨੂੰ ਮਿਲਦਾ ਹੈ। ਸੋ ਸਾਰੀ ਸੰਗਤ ਦਾ ਫਰਜ਼ ਬਣਦਾ ਗੁਰੂ ਦੇ ਹੁਕਮ 'ਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।